ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ dullagobindpuria ਤੇ ਆ ਗਏ ਆਪਾਂ ਕੈਂਪ ਤੇ ਕਾਲਜ ਆਏ ਬੈਠੇ ਆਪਣੇ ਬਾਬੇ ਹਨਾ, ਗੁਰੂ ਦੀਆਂ ਫੌਜਾਂ। ਆ ਗਿਆ ਭਲਵਾਨ ਪੁਲਿਸ ਦਾ। ਪੁਲਸੀਆ ਕਿਵੇਂ ਆ ਓਏ?
ਵਧੀਆ ਵਧੀਆ।
ਠੀਕ ਆ। ਇਹ ਬੰਦਾ ਪੁਲਿਸ ਵਾਲੇ ਬਈ ਇਹਨਾਂ ਨਾਲ ਯਾਰੀ ਵੀ ਮਾੜੀ ਤੇ ਦੁਸ਼ਮਣੀ ਵੀ ਮਾੜੀ। ਮੇਰੇ ਨਾਲ ਯਾਰੀ ਮਾੜੀ, ਇਹਨੂੰ ਸਵਾਲ ਪਾਇਆ ਬੰਦੇ ਨੂੰ ਕੰਮ ਇਹਨੇ ਕੱਢੇ ਨਹੀਂ ਦੋ। ਆ ਗਏ ਬਾਬਿਆਂ ਦੇ ਘੋੜੇ। ਬਾਬੇ ਉਹ ਕਿਵੇਂ ਆ? ਸੈੱਟ ਆ? ਪੁਲਿਸ ਵਾਲੇ ਨਾਲ ਯਾਰੀ ਨਾ ਲਾਇਓ ਚੰਗਾ, ਬੰਦੇ ਬੇਕਾਰ ਹੁੰਦੇ ਆ। ਦੇਖ ਲਾ, ਮੈਂ ਦੋ ਵਾਰੀ ਪਰਤ ਕੇ ਦੇਖ ਲਿਆ ਇਹ ਬੰਦਾ।
ਗਰਾਊਂਡ 'ਚ ਦੱਸਦਾ ਤੈਨੂੰ ਮੈਂ।
ਹਾਂ, ਗਰਾਊਂਡ 'ਚ ਬਈ ਇਹਦਾ 1.5 ਕੁਇੰਟਲ ਭਾਰ ਆ। ਪਹਿਲਾਂ ਭਲਵਾਨੀ ਕਰਦੇ, ਸਾਡੇ ਹੱਥ ਧੌਣਾ ਹੀ ਮਾਰੀ ਜਾਂਦਾ ਵਾ, ਹੋਰ ਇਹਨੇ ਕੁਛ ਨਹੀਂ ਕਰਨਾ। ਜਾਬ 'ਚ ਹੋਏ ਖੜ ਜਾਂਦਾ।
ਕੋਈ ਨਹੀਂ, ਕੋਈ ਨਹੀਂ।
ਹਾਂ, ਸੁਣਾ ਗੱਲਬਾਤ ਤੂੰ ਵੀ।
ਤਾਂ ਉਹ ਪੁਲਿਸ ਵਾਲੇ ਗੁੱਸਾ ਕੱਢੂਗਾ ਪੁਲਿਸ ਵਾਲਾ।
ਹਾਂ, ਭਲਵਾਨ ਨਾ ਤੁਹਾਡੇ ਕੋਲੇ ਉਹ ਸੰਦ ਜਿਹੇ ਕਿੰਨੇ ਕੁ ਭੈੜੇ ਹੁੰਦੇ ਯਾਰ? ਮੈਂ ਸੁਣਿਆ ਕਹਿੰਦੇ ਪੁਲਿਸ ਵਾਲੇ ਕੋਲ ਸੰਦ ਬਾਹਲਾ ਭੈੜੇ ਹੁੰਦੇ ਆ।
ਸੰਦ ਬਹੁਤ ਭੈੜੇ ਹੁੰਦੇ ਆ।
ਹੈਂ?
ਦਿਖਾ ਦਾਂਗੇ ਤੈਨੂੰ ਕਿਸੇ ਦਿਨ।
ਤੁਹਾਡੇ ਉਹ 'ਚ ਲੈ ਕੇ ਚੱਲਦਾ CIA staff ਜੇ ਉੱਥੇ ਲਿਆ ਕੇ ਦਿਖਾ ਜਿਹੜੇ ਉਹਨਾਂ ਕੋਲੇ ਸੰਦ। ਪਹਿਲਾਂ ਉਹ 'ਚ ਹੀ ਆ ਨਾ ਤੇਰੀ ਡਿਊਟੀ?
ਹਾਂ।
ਦੇੜੇ ਆ ਤੂੰ ਬੰਦੇ ਵਾਹਵਾ। ਭਲਵਾਨ ਬਈ ਹੁਣ ਚੜੂ ਘੋੜੇ ਤੇ। ਭਲਵਾਨ ਕਿਹੜੇ ਘੋੜੇ ਤੇ ਬੈਠੇਗਾ? ਉਹ ਬੜਾ ਤਾਂ ਉਹ ਖੜਾ ਉਧਰ ਲਾਲ ਜਾ, ਉਹ ਬੜਾ ਤਕੜਾ ਘੋੜਾ। ਸਾਡੇ ਲੱਗ ਗਿਆ ਗਰਾਊਂਡ 'ਚ ਬਾਬੇ ਰੌਣਕਾਂ। ਆ ਗਿਆ ਬਾਬੇ, ਬਾਬਿਆਂ ਕੋਲ ਘੋੜੇ ਨੁਗਰੇ, ਮਾਰਵਾੜੀ, ਮੰਜੂ ਕੇ ਲਾਈਨ ਆ ਖੜਾ। ਹਾਂ, ਸਪੌਟਲੈਸ, ਡੱਬ ਖੜੱਬੇ ਸਾਰੇ ਘੋੜੇ ਆ। ਇਹ ਦੇਖੋ ਕਿ ਤੂੰ ਕਿਹੜੇ ਤੇ ਬੈਠਣਾ? ਇਹ ਕੱਲ ਬਾਬੇ ਮੈਂ ਨਾ ਅੱਜ ਪਹਿਲਾਂ ਉੱਥੇ ਹੀ ਸੀ ਨਾ ਰਾਤ ਸਟੇਡੀਅਮ ਹਨਾ?
ਨਾ, ਇੱਥੇ ਹੀ ਗੱਲ।
ਕੱਲ ਆਏ ਆ, ਠੀਕ ਆ। ਕੱਲ ਯਾਰ ਮੈਂ ਡਾਕਟਰ ਕੋਲੇ ਗਿਆ ਸੀ, ਉਹ ਮਿਲਿਆ ਨਹੀਂ। ਹੁਣ ਸ਼ਨੀਵਾਰ ਮਿਲੇ। ਦੇਖ ਲਓ ਵੀ ਘੋੜੇ ਹੀ ਘੋੜੇ ਕਰਤੇ ਸਾਡੇ ਗਰਾਊਂਡ 'ਚ। ਬਾਬੇ ਕਾਹਤੇ ਖੇਡਣਗੇ? ਲੈ ਭਲਵਾਨ ਅੱਜ DAV camp ਦਾ ਬੈਸਟ ਰੇਡਰ ਨਿਕਲਿਆ। ਬਾਬਾ ਘੋੜੇ ਨਾਲ ਸਨਮਾਨ ਕਰਦਾ ਭਲਵਾਨ ਨੂੰ। ਬਾਬਾ ਕਿਵੇਂ ਆ? ਹਾਂਜੀ,
ਇਹ ਕਿਹੜੀ ਲਾਈਨ ਦਾ? ਮੱਝੂ ਕੀ ਲਾਈਨ ਦਾ?
ਬੈਠ ਬਈ, ਬੈਠ ਬੈਠ ਬੈਠ। ਸਾਡੇ ਭਲਵਾਨ ਨੂੰ ਬਾਬਾ ਸਨਮਾਨ ਕਰੀ। ਭਲਵਾਨਾ ਮਾਰ ਛਾਲ, ਬੈਠ ਘੋੜੇ ਤੇ। ਲੈ ਫੇਰ ਕਾਹਦਾ ਪਲੇਅਰ ਭਰਾ ਦਾ ਤੂੰ ਹੈਂ?
ਉਹਨੇ ਆਣ ਕੇ ਦੇਵਾਂਗੇ ਤੁਹਾਨੂੰ ਕੋਈ ਇਹ ਘੋੜਾ ਥੋੜਾ ਜਿਹਾ
ਖੜਾ ਹੁੰਦਾ ਇਹ ਬਾਬੇ ਦੇ ਕੋਲੇ ਰੱਖੇ ਹੋਏ ਆ। ਇਹ ਤਾਂ ਘੋੜਿਆਂ ਨੂੰ ਪੂਰਾ ਸਿਖਾਉਂਦਾ ਇਹ ਖੜੇ ਖੁੜੇ ਕਰਨੇ, ਨੱਚਣਾ ਸਿਖਾਉਂਦਾ ਪੂਰਾ ਘੋੜਿਆਂ ਨੂੰ ਇਹ।
ਪੱਕਾ ਬੜਾ ਮੂੰਹ ਘੋੜੇ ਦਾ।
ਇਹਦੇ ਲਗਾਮ ਬਾਬਾ ਕੁੰਡੇ ਵਾਲਾ ਪਾਇਆ ਕਿ ਦੂਜੀ ਪਾਇਆ? ਫੇਰ ਭਲਵਾਨ ਦੇ ਵੱਸ 'ਚ ਨਹੀਂ ਆਉਣਾ ਇਹ। ਹੋਰ ਭਲਵਾਨਾ ਆ ਭਲਵਾਨ ਸਾਡਾ ਬੈਸਟ ਨਿਕਲ ਗਿਆ।
ਘੋੜਾ ਜਿੱਤ ਗਿਆ ਅੱਜ।
ਹਾਂ, ਕੰਗ੍ਰੈਚੁਲੇਸ਼ਨ ਭਲਵਾਨਾ, ਵਧਾਈਆਂ ਤੈਨੂੰ।
ਆਓ ਫਿਰ, ਮਿਹਨਤ ਕੋਈ ਨਹੀਂ, ਮੈਂ ਵੀ ਆਉਣਾ।
ਆ ਜਾਓ, ਆ ਜਾਓ। ਮੱਜੂ ਬਾਬਾ ਮੱਜੂ ਕੇ ਲੈਣੀ ਆ ਨਾ ਇਹ?
ਹਾਂਜੀ ਹਾਂਜੀ।
ਹਾਂ, ਮੱਜੂ ਕੇ ਲੈਣਾ। ਲੀਲਾ ਬਾਗਲੇ ਦੀ ਕੰਧ ਉੱਤੇ ਦੀ ਖੜਾ ਝਾਕਦਾ ਇਹ। ਬਾਬਾ ਕਿੰਨੇ 65 64 ਇੰਚ ਆ ਇਹ?
ਸੱਟ ਵੱਜ ਗਈ ਤੇਰੀ ਹੈਗੀ, ਘੋੜਾ ਸਾਡਾ।
ਕਿੰਨਾ?
ਨਹੀਂ ਯਾਰ, ਹੈਗਾ 63 64 ਇੰਚ ਘੋੜਾ ਇਹ, 60 ਨਹੀਂ ਵੱਧ, 63 64 ਇੰਚ ਦਾ ਹੈਗਾ ਘੋੜਾ ਇਹ। ਆ ਸਾਡੇ ਭਲਵਾਨ ਦੇਖ, ਕਰਨੀ ਪ੍ਰੈਕਟਿਸ ਤੇ ਪਾ ਕੇ ਨੀ ਕਿ ਆਪਾਂ ਘੋੜਿਆਂ ਤੇ ਲੈਣ ਆ ਗਏ ਝੂਟੇ। ਭਲਵਾਨਾ, ਬਸ ਹੁਣ ਬਾਬੇ ਨੇ ਝੂਟਾ ਦਵਾਇਆ ਨਹੀਂ ਆਪਾਂ ਨੂੰ।
ਆਪਾਂ ਲੈਣੇ ਨਹੀਂ।
ਅਸੀਂ ਲੈਨੇ ਆ ਬਈ ਹੋਰ ਘੋੜੇ ਤੇ, ਸਾਨੂੰ ਬਾਬੇ ਨੇ ਕਿਹਾ। ਇਹ ਕਹਿੰਦੇ ਘੋੜਾ ਥੋੜਾ ਜਿਹਾ ਖਤਰਨਾਕ ਘੋੜਾ।
ਦੰਦੀ ਵੜਦਾ। ਹੋਰ ਘੋੜਾ ਦੇਖਦੇ ਆ।
ਮੈਂ ਹੋ ਘੋੜੇ ਦਾ ਚਾਹਵਾਨ ਆ ਭਲਵਾਨ, ਜਿਹੜਾ ਹੋ ਖੜਾ ਸਾਹਮਣੇ ਬਈ, ਉਹ ਘੋੜਾ ਵੀ ਸੋਹਣਾ।
ਖਤਰਨਾਕ ਘੱਟ ਲੱਗਦਾ ਹਨਾ।
ਖਤਰਨਾਕ ਨਹੀਂ, ਉਹ ਘੋੜਾ ਬਹੁਤ ਚੰਗਾ ਬਈ, ਪੂਰਾ ਘੈਂਟ ਆ ਉਹ ਘੋੜਾ।
ਇੱਧਰ ਮਾਰਵਾੜੀ ਨਹੀਂ ਬਹਿਣੇ।
ਮਾਰਵਾੜੀ ਨੀ, ਤੂੰ ਹੋ ਘੋੜੇ ਕੋਲੇ ਚੱਲ ਯਾਰ, ਮਨ ਤਾਂ ਸਹੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਧੀਆ ਵਧੀਆ।
ਕਿਵੇਂ ਆ ਓਏ?
ਕਿਵੇਂ ਸ਼ੁਰਾ, ਸੈੱਟ ਆ?
ਭਲਵਾਨ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉਹ ਘੋੜਾ ਸੈੱਟ ਆ ਭਲਵਾਨ, ਉਹ ਘੋੜਾ ਸਾਹਮਣੇ ਖੜਾ।
ਬਹੁਤ ਚਿਰ ਬਾਅਦ।
ਮੁਨਸ਼ੀ, ਮੁਨਸ਼ੀ ਉਹਦਾ ਬਾਬੇ ਨੇ ਕਿਹਾ ਮੁਨਸ਼ੀ ਉਹਦਾ ਹੈਗਾ ਇਹ, ਮੁਨਸ਼ੀ ਨਸਲ ਦਾ ਘੋੜਾ।
ਕਿਹੜੀ ਨਸਲ ਦਾ?
ਮੁਨਸ਼ੀ ਨਸਲ।
ਹਾਂ, ਠੀਕ ਆ ਬਾਬਾ।
ਬਾਬੇ ਨੇ ਕਿਹਾ।
ਤਾਂ ਆਮ ਹੀ ਆ, ਸਾਰਾ ਪਤਾ ਇਹਨਾਂ ਨੂੰ।
ਕਿੱਥੋਂ ਆਇਆ ਸੀ ਭਲਵਾਨ ਪਤਾ ਸੀ?
ਹੈਂ? ਨਹੀਂ, ਮੈਨੂੰ ਜ਼ਿਆਦਾ ਤਾਂ ਨਹੀਂ ਪਤਾ, ਬਾਬਾ ਜੀ ਨੂੰ ਪਤਾ ਹੋਊ, ਪਰ ਬਾਬਾ ਜੀ ਤੋਂ ਪੁੱਛ ਲਓ ਵੀ ਭਾਈ ਬਾਬਾ ਬਿਧੀ ਚੰਦ ਜੀ ਦਾ ਤੇ ਘੋੜਿਆਂ ਦਾ ਕੀ ਕੰਟੈਕਟ ਕੀ ਸੀਗਾ ਆਪਸ ਵਿੱਚ, ਕਿਉਂ ਬਾਬਾ ਬਿਧੀ ਚੰਦ ਦੇ ਘੋੜੇ ਮੰਨੇ ਜਾਂਦੇ ਹਨ।
ਬਾਬਾ ਨੌਲੇਜ ਰੱਖਦਾ ਭਲਵਾਨ, ਹਨਾ? ਹਨਾ ਬਾਬਾ ਜੀ?
ਜਾਂ ਤਾਂਹੀਓ ਆਪਾਂ ਹੁਣ ਜਿਹੜੇ ਦੇਖੋ ਸਿੰਘ ਸਜੇ ਵੇ ਆ, ਚੋਲਾ ਪਾਇਆ ਜਿਨ੍ਹਾਂ ਦੇ, ਇਹ ਉਹਨਾਂ ਦੇ ਹਿੱਸੇ ਆਏ ਆ, ਹਨਾ? ਤੇ ਆਪਾਂ ਤਾਂ ਸਿਰ ਕੇਸ ਨਹੀਂ ਰੱਖਿਆ।
ਆਹ ਦੇਖ ਲੈ, ਡੰਡਾ ਕਢਾ ਵੀ ਆਏ ਮੈਂ ਤਾਂ।
ਆਪਾਂ ਗੁਰੂ ਦੇ ਸਿੱਖ ਨਹੀਂ ਹੈਗੇ ਉਹ।
ਆ ਹੁਣ ਤਾਂ ਮੌਸਮ ਬਦਲ ਗਿਆ। ਛੋਟੇ ਛੋਟੇ ਹੁੰਦੇ ਸੀ ਅਸੀਂ, ਇਹ ਜਿਹਾ ਚਿੱਟਾ ਘੋੜਾ ਹੁੰਦਾ ਸੀ ਇੱਕ ਉੱਥੇ, ਆਪੇ ਟੂਟੀ ਛੱਡ ਲੈਂਦਾ ਸੀ ਮੂੰਹ ਨਾਲ, ਤੇ ਆਪੇ ਪੀਂਦਾ ਹੁੰਦਾ ਸੀ ਪਾਣੀ। ਦੇਖ ਲਾ, ਬਾਲਟੀ ਆਪਦੀ ਆਪੇ ਚੱਕ ਲੈਂਦਾ। ਬੱਕਰੇ ਨੂੰ ਛੱਡ ਦਿੰਦੇ, ਬੱਕਰਾ ਗੇੜੇ ਕੱਢਦਾ ਤੁਰਿਆ ਫਿਰਦਾ, ਗਲ 'ਚ ਪਾ ਦਿੰਦੇ ਉਹਦਾ ਰੁਮਾਲਾ।
ਠੀਕ ਹੈ ਜੀ।
ਤੇ ਆਪੇ ਆ ਕੇ ਮੂਹਰੇ ਕਿਰਪਾਨ ਦੇ ਨਾ ਸਿਰ ਗੋਡੀਆਂ ਲਾ ਕੇ ਖੜ ਜਾਂਦਾ ਭੈਣ, ਇੰਨੀ ਤਾਕਤ ਆ ਘਟ ਜਾਂਦੀ ਹੌਲੀ। ਕਲਯੁਗ ਦਾ ਪਹਿਰਾ ਭੈਣ ਚੋਦ। ਕਲਯੁਗ ਜ਼ਿਆਦੇ ਆ।
ਮੇਰੀ ਕਿੱਟ ਭਾਜੀ।
ਨਹੀਂ, ਹੁਣ ਆਪਾਂ ਉਧਰਲੇ, ਚਲੋ ਗਰਾਊਂਡ ਤਾਂ ਚੱਲੀਏ ਆਪਾਂ, ਬਾਬੇ ਤਾਂ ਗਏ। ਚੱਲ ਭਲਵਾਨ, ਉਧਰਲੇ ਗਰਾਊਂਡ ਜਾਣਾ ਅੱਜ।
ਆਓ ਜਾਓ ਰੇ।
ਕਿੱਧਰਲੇ? ਅੰਦਰਲੇ।
ਉਹ ਸਾਹਿਬ
ਚਿੱਟੀ ਵਾਲੇ ਨੇ।
ਉਹ ਉਧਰ ਚੱਲ ਵੜਦੇ ਫਿਰ, ਚਲੋ ਸਾਰੇ ਜਾਣੇ ਅੱਜ ਮੇਰੇ ਨਾਲ ਤੁਸੀਂ 10-10 ਮਿੰਟ।
ਕੀ ਕਰਨਾ?
ਆ ਭਲਵਾਨ ਆ ਗੁਰਸ਼ਰਨ, ਤੇਰੇ ਵਾਸਤੇ ਛੱਡਿਆ ਪੱਠਾ, ਪਤਾ ਕਿੰਨਾ ਤਗੜਾ ਕੀਤਾ।
ਭਲਵਾਨਾਂ ਤੇਰੇ ਨਾਲ ਜ਼ੋਰ ਕਰਨਾ ਅੱਜ ਇਹਨੇ। ਆਹ ਸ਼ੋਰ ਨੇ ਜ਼ੋਰ ਕਰਨਾ ਤੇਰੇ ਨਾਲ ਅੱਜ। ਉਹ ਦਬਾਬੇ ਵਾਲਾ ਕਿੱਧਰ ਗਿਆ? ਹੋ ਖੜਾ।
ਭਾਜੀ।
ਭਾਈ ਦਾ ਘੋੜੇ।
ਭਾਜੀ ਨੇ, ਭਾਜੀ ਨੂੰ ਮਾੜਾ ਜਿਹਾ ਘੋੜੇ ਦੇ ਨੇੜੇ ਕਰੋ ਤਾਂ।
ਭਾਈ ਦਾ ਘੋੜੇ ਦਾ ਰੱਤਾ ਬਣਾ ਭਾਈ।
ਹੋਰ।
ਭਾਜੀ ਨੇ ਐਂ ਕਹਿਣਾ ਕਿ ਮੋਢਾ ਦੁਖਦਾ ਮੇਰਾ।
ਦੁੱਲੇ ਜਾ ਵੜਾ ਯਾਰ ਇਹ ਤਾਂ।
ਦੱਸ ਫੇਰ ਕਿੰਨਾ ਚਿੱਟੀ ਵਾਲਾ ਕਿੱਧਰ ਗਿਆ ਦੂਜੇ ਭਲਵਾਨ?
ਉੱਧਰ ਗਏ ਆ।
ਬਾਬਿਆਂ ਕੋਲੇ ਸਰਦਾਈ ਪੀਣ।
ਸਰਦਾਈ।
ਤੇ ਉਹ ਬਣਾਇਆ ਦੂਜਾ ਝਟਕਾ।
ਦੂਜਾ ਹਾਂ।
ਨਾ ਕਿਹੜੇ ਕਿਹੜੇ ਗਏ ਉਧਰ?
ਧੰਨਾ ਗਿਆ ਗਾ।
ਹਾਂ।
ਤੇ ਇੱਕ ਭੁੱਚੂ ਵਾਲਾ ਗਾ।
ਦੋਨੇ ਆ ਤੇ ਦਬਾਬੇ ਆ?
ਹੈ?
ਦਬਾਬੇ ਵਾਲਾ?
ਬਾਬੇ ਵਾਲਾ ਬਾਹਰ।
ਬਾਹਰ ਉਧਰ ਗੇੜੇ ਦੇਣ?
ਨਹੀਂ ਨਹੀਂ, ਖਰਾਕ।
ਖਰਾਕ ਇਹੋ ਜਿਹੀ ਕਿਹੜੀ ਖਰਾਕ ਖਾਂਦਾ ਬਾਹਰ ਜਾ ਕੇ?
ਹਾਂਗਕਾਂਗ ਵਾਲੇ ਦੇ ਖਾਂਦਾ।
ਠੀਕ ਆ, ਤੇ ਤੂੰ ਨਹੀਂ ਖਾਂਦਾ ਬਈ?
ਨਹੀਂ, ਆਪਾਂ ਦੇਸੀ ਡਾਈਟ।
ਤੇ ਉਹ ਨਹੀਂ ਖਾਂਦਾ ਬਾਬੇ ਵਾਲੀ ਸਰਦਾਈ ਨਹੀਂ ਪੀਂਦਾ ਹੁੰਦਾ?
ਉਹ ਵੀ ਪੀਂਦੇ ਹੁੰਦੇ ਆ। ਦੂਜੀ ਨਹੀਂ ਨਾ ਪੀਂਦੇ।
ਨਹੀਂ ਨਹੀਂ, ਬਦਾਮਾਂ ਵਾਲੀ ਪੀਂਦੇ ਆ ਭਰਾਵਾ, ਦੂਜੀ ਕੌਣ ਕਹਿੰਦਾ? ਦੂਜੇ ਕੌਂਲਾ ਹੋ ਜਾਏਗਾ ਤੂੰ ਪੀ ਕੇ।
ਆਪਾਂ ਪੀਂਦੇ।
ਤੇ ਦੂਜੀ ਡਾਈਟ ਨਹੀਂ ਲੈਂਦਾ ਬਾਬੇ ਵਾਲੀ ਝਟਕੇ ਵਾਲੀ? ਬੱਕਰਾ ਨਹੀਂ ਖਾਂਦਾ?
ਬੱਕਰਾ ਤਾਂ ਖਾਂਦਾ।
ਫੜਾਈ ਜਾਂਦੇ ਆ ਬਾਬੇ।
ਆਪ ਹੀ ਬਣਾਉਂਦੇ।
ਫੜਾ ਕੇ ਜਾਣਗੇ ਬਾਬੇ ਸਪੈਸ਼ਲ। ਅੱਛਾ। ਉਹ ਮੈਨੂੰ ਮਿਲ ਗਿਆ ਬਾਹਰ ਹੁਣ।
ਕੀ ਕਹਿੰਦਾ?
ਕਹਿੰਦਾ ਆ ਜਾਓ, ਬਣਾਈ ਜਾਂਦੇ ਆ। ਹੋਰ ਫਿਰ ਚਿੱਟੀ ਵਾਲਾ, ਇਹ ਭਲਵਾਨ ਚਿੱਟੀ ਵਾਲਾ। ਠੀਕ, ਭਲਵਾਨ। ਚੱਲੀਏ ਆਪਾਂ ਵੀ ਉਧਰ ਨੂੰ।
ਚੱਲਦੇ ਆ।
ਆ ਜਾ, ਹੋ ਖੜਾ ਫਿਰ। ਚੱਲ ਚੱਲ, ਹੋ ਖੜਾ। ਆ ਗਿਆ ਚਿੱਟੀ ਵਾਲਾ ਭਲਵਾਨ। ਹੁਣ ਜਾਂਦੇ ਅਸੀਂ ਬਾਬਿਆਂ ਕੋਲ, ਉਧਰ ਹੈ ਤਾਂ ਹਨੇਰਾ, ਜੇ ਲਾਈਟ ਦਾ ਪ੍ਰਬੰਧ ਹੈ ਬਾਬੇ ਵੀ ਦਿਖਾਵਾਂਗੇ ਤੁਹਾਨੂੰ ਕਿਵੇਂ ਤਿਆਰ ਕਰਦੇ ਆ ਸਮਾਨ। ਚਿੱਟੀ ਵਾਲਾ ਹੁਣ ਪਲੇਅਰਾਂ ਨੂੰ ਦੇ ਦਿਆਂ ਡਾਇਟ, ਕੱਢ ਰਿਹਾ ਚਿਕਨ ਫਰਿੱਜ ਚੋਂ, ਗਰਮ ਕਰ ਲੈ ਇਹਨੂੰ। ਤੇ ਕਿਹੜਾ ਕੰਮ ਮੂਲ ਘਿਓ ਪਾ ਲਾ ਵਿੱਚ ਇਹਦੇ, ਵਾਹਵਾ ਹਰਾ। ਚਲਾ ਦੇ ਭੱਠੀ ਪੁੱਛ ਵਾਲੇ।
ਫਿੱਟਾ ਕੰਮ ਯਾਰ।
ਬਣਾਉਂਦੇ ਆ ਚਿੱਟੀ ਵਾਲਾ ਹੁਣ ਠੀਕ ਹੈ ਨਾ?
ਉਹ ਬਣਾ ਯਾਰ।
ਚਿੱਟੀ ਵਾਲਾ ਬਣ ਜਾ ਹਲਵਾਈ, ਟੱਲੀਆਂ ਕੋ ਟੈਂਟ ਜੇ ਲਾ ਲਾੜੀ, ਤੂੰ ਹੋਰ ਕੰਮ ਰਹਿਣ ਦੇ ਕਰ। ਉਹ ਟੱਲੀ ਨੂੰ ਕਹਿੰਦਾ ਟੈਂਟ ਕਰ ਲਾ ਬਸ, ਕਹਿੰਦਾ ਤੇ ਕਬੱਡੀ ਛੱਡ ਦੇ, ਕਬੱਡੀ ਨਹੀਂ ਖੇਡੀ ਜਾਂਦੀ।
ਟੱਲੀ ਦਾ ਬਹੁਤ ਹੋ ਗਿਆ।
ਟੱਲੀ ਨੇ ਧੰਨੇ ਲੱਤ ਵੀ ਤੋੜਦੀ ਸਾਲੇ ਨੇ। ਚਿੱਟੀ ਵਾਲਾ ਬਣ ਗਿਆ ਹਲਵਾਈ ਹੈ।
ਹਲਵਾਈ ਤਾਂ ਆਪਾਂ ਹੈਗੇ ਆ ਪਹਿਲਾਂ।
ਲੈ ਪੂਰਾ ਘੈਂਟ ਬਣਾ ਦੇ ਚਿਕਨ, ਜਾਣੇ ਆਪਾਂ ਤਿੰਨ ਹੀ ਆ।